ਲੈ ਖਲ ਬਈ ਐਂ ਕਰ, ਬੜੇਵੇਂ ਦੀ ਖਲ, ਤਾਜ਼ੀਆਂ ਮੈਸਾਂ ਨੂੰ ਕੁੱਤਾ ਪਾ ਖਲ ਬੜੇਵੇਂ ਦੀ। ਜਿਹੜੀਆਂ ਤਾਜ਼ੀਆਂ ਮੈਸਾਂ ਨੇ, ਉਹਨਾਂ ਨੂੰ ਖਲ ਪਾ ਤੂੰ ਘੱਟੋ ਘੱਟ ਅੱਧਾ ਬੱਠਲ ਪਾ ਲਾ। ਠੰਡਾ ਹੈ ਨਹੀਂ ਜਿਵੇਂ ਵੀ?
ਠੰਡਾ ਖਤਮ ਹੋ
ਲੇਟੀ ਲੂਟੀ ਵੀ ਨਹੀਂ ਹੈਗੀ।
ਜਮਾ ਲੈ ਕੇ
ਖਾ ਲੈਣਗੀਆਂ ਹੁਣ ਇਹ, ਤਾਂ ਪਾਉਣ ਦਾ ਫਾਇਦਾ ਜੇ ਖਾ ਲੈਣਗੀਆਂ।
ਖਾ ਲੈਣਗੀਆਂ।
ਛਿਲਕਾ ਕੱਲਾ ਤਾਂ ਹੀ ਮੈਸਾਂ ਖਾਂਦੀਆਂ ਨਹੀਂ, ਕੱਲੀ ਖਲ ਏ ਭੇ ਲਾ, ਵਿੱਚ ਪਾ ਲਾ ਫੀਡ, ਹੋਰ ਨਾ ਭੇਈਂ ਕੁਛ। ਵਿੱਚ ਫੀਡ ਪਾ, ਵਿੱਚ ਪਾ ਖਲ, ਬਸ ਛਿਲਕਾ ਮਾੜਾ ਮੋਟਾ ਪਾਈਂ ਜੇ ਪਾਉਣਾ। ਤੇ ਖਲ ਦੇਖ ਲਓ, ਆ ਜਾ ਤੂੰ ਖਲ ਦਿਖਾਵਾਂ ਹੋਰ। ਚੱਲੀ ਜਾਣ ਦੇ ਨਾ, ਰੋਕਦੀ ਕਾਹਤੋਂ ਨਹੀਂ ਐ?
ਰੋਕੀ ਨਹੀਂ।
ਖਲ ਦਿਖਾ। ਖਲ ਨਾ ਜਿਹੜੀ ਤੁਸੀਂ ਬਈ ਬਣਾਉਂਦੇ ਹੁੰਦੇ ਹੋ ਜਾਂ ਦੇਖਦੇ ਹੋ ਲਵੇ ਖੜ ਕੇ ਖਲ, ਇਹਨੂੰ ਐਂ ਦੇਖਿਆ ਕਰੋ, ਦੇਖੀ। ਅਸਲ ਆਪਣੇ ਨਾ ਖਲ ਦੀ ਕੁਆਲਿਟੀ ਨਾ ਮਿਲਣ ਕਰਕੇ ਮੈਸਾਂ ਦੇਖੋ ਕੰਨ ਨਹੀਂ ਚੱਲਦੀਆਂ ਜਾਂ ਮੈਸਾਂ ਓਨਾ ਦੁੱਧ ਨਹੀਂ ਚੱਲਦੀਆਂ। ਇਹਨੂੰ ਐਂ ਦੇਖਿਆ ਕਰੋ ਤੁਸੀਂ, ਐਂ ਮਸਲ ਕੇ। ਦੇਖ, ਐ ਤੇਲ ਪਤਾ ਲੱਗੇ ਵੀ ਹਾਂ ਇਹ ਚ 9% ਤੇਲ ਚਾਹੀਦਾ ਊਂ 9 ਤੋਂ 12 ਦੇ ਵਿੱਚ ਵਿੱਚ ਵੀ ਇੰਨਾ ਤੇਲ ਹੈਗਾ। ਤੇ ਬਾਕੀ ਇਹਦੇ ਵਿੱਚ ਪਤਾ ਲੱਗਦਾ ਹਾਂ, ਬਹੁਤ ਗੱਲਾਂ ਨੇ ਇਹ ਜਿਹੀਆਂ ਗੱਲਾਂ ਕਰਨ ਨੂੰ ਤਾਂ ਬਹੁਤ ਕੁਝ ਸੋਚਦੇ ਆ ਵੀ ਆਹ ਗੱਲਾਂ ਵੀ ਕਰੀਏ, ਆਹ ਵੀ ਕਰੀਏ, ਦੱਸੀਏ। ਅਸਲ ਨਾ ਹੁਣ ਆਪਣੇ ਜਿਹੜੇ ਪਸ਼ੂ ਰੱਖਣ ਵਾਲੇ ਬੰਦੇ ਨੇ, ਉਹ ਅਸਲ ਮੋਬਾਈਲਾਂ ਨੇ ਉਲਝਾ ਲਏ। ਕਦੇ ਤਾਂ ਕੋਈ ਵਿਦਵਾਨ ਬਣ ਜਾਂਦਾ, ਕਦੇ ਕੋਈ ਵਿਦਵਾਨ ਬਣ ਜਾਂਦਾ। ਉਹ ਵੀ ਦੇਖੋ ਕਿਵੇਂ। ਹੁਣ ਦੇਖੋ ਜਿਹੜੇ ਡੇਅਰੀ ਫਾਰਮ ਨੇ, ਡੇਅਰੀ ਫਾਰਮਾਂ 'ਚ ਅੱਗੇ ਕੀ ਹੁੰਦਾ ਸੀ, ਜਿਵੇਂ ਆਪਣੇ ਸਿਆਣੇ ਬਜ਼ੁਰਗ ਐਂ ਮੰਜੀ ਡਾਹੀਂ ਬੈਠੇ ਹੁੰਦੇ, ਜਿਵੇਂ ਉਹ ਸਾਡਾ ਚਾਚਾ ਬੈਠਾ, ਐਵੇਂ ਕੁਰਸੀ ਡਾਹੀਂ ਮੰਜੀ ਡਾਹੀਂ ਬੈਠੇ ਹੁੰਦੇ। ਉਹ ਦੱਸਦੇ ਵੀ ਆਹ ਮੈਂਸ ਨੂੰ ਆਹ ਦੇ ਓਏ, ਆਹ ਮੈਂਸ ਨੂੰ ਆਹ ਪਾ ਓਏ, ਇਹਨੂੰ ਗੁੜ ਦੇ, ਇਹਨੂੰ ਔਟੀਆਂ ਦੇ। ਹੁਣ ਸਿਸਟਮ ਕੀ ਹੋ ਗਿਆ? ਹੁਣ ਬਈ ਚੱਲ ਪਿਆ ਆਪਾਂ ਦਵਾਈਆਂ ਤੇ, ਮੈਡੀਕਲ ਦਵਾਈਆਂ ਤੇ ਇੰਨਾ ਕੁ ਜ਼ੋਰ ਦੇ ਰੱਖਿਆ। ਮੈਂਸ ਦੁੱਧ ਨਹੀਂ ਵੱਧਦੀ ਤਾਂ ਮੈਡੀਕਲ ਦਵਾਈ, ਜੇਰ ਨਹੀਂ ਕੱਢਦੀ ਤਾਂ ਮੈਡੀਕਲ ਦਵਾਈ, ਮੈਸਾਂ ਨੂੰ ਮੰਨ ਲਓ ਕੀੜਿਆਂ ਵਾਲੀ, ਮਲੱਪਾਂ ਵਾਲੀ ਤਾਂ ਮੈਡੀਕਲ ਦਵਾਈ। ਵੀ ਮੈਡੀਕਲ ਦਵਾਈ ਤੇ ਇੰਨਾ ਕੁ ਭੁੱਸ ਪਾ ਲਿਆ, ਮੈਸਾਂ ਆਜ਼ਾਦ ਘੁੰਮਣੋਂ ਹਟ ਗਈਆਂ, ਆਜ਼ਾਦ ਘੁੰਮਣੋਂ ਹਟ ਗਈਆਂ ਮੈਸਾਂ, ਇੱਕ ਥਾਵੇਂ ਖੜ੍ਹੀਆਂ ਰਹਿਣ ਲੱਗ ਗਈਆਂ। ਤੇ ਘਰ ਦੀਆਂ ਜਿਹੜੀਆਂ ਬੰਦਿਆਂ ਨੇ ਖੁਰਾਕਾਂ ਤਾਂ ਛੱਡੀਆਂ ਛੱਡੀਆਂ, ਨਾਲ ਪਸ਼ੂਆਂ ਦੀਆਂ ਵੀ ਖੋਹ ਲਈਆਂ। ਆਪਾਂ ਪੁਰਾਣਾ ਸਮਾਂ ਯਾਦ ਕਰਕੇ ਦੇਖੋ ਤੁਸੀਂ, ਜਿਹੜੇ ਸੰਨ 1990 ਵਾਲੇ ਜਨਮ ਵਾਲੇ ਨੇ ਜਾਂ 90, 85, 95 ਜਨਮ ਵਾਲੇ ਨੇ ਨਾ ਬਾਈ, ਉਹ ਵੇਲਾ ਯਾਦ ਕਰਕੇ ਦੇਖੋ। ਪਹਿਲਾਂ ਕੱਚੇ ਥਾਂ ਹੋਇਆ ਕਰਦੇ, ਕੱਚੇ ਘਰ ਲਿੱਪੇ, ਮੇਰੇ ਯਾਦ ਹੈ ਸਾਡਾ ਪੁਰਾਣਾ ਘਰ ਲਿੱਪਿਆ ਹੁੰਦਾ ਤੇ ਐਂ ਪਸ਼ੂ ਆਪਣੇ ਬਾਗਲ ਅੱਡ ਮੱਝਾਂ ਦੇ ਬਣੇ ਹੁੰਦੇ, ਗੁੜ ਦੀਆਂ ਨਾ ਐਂ ਸੰਦੂਕੜੀਆਂ ਬਣਾ ਕੇ ਗੁੜ ਐਂ ਤਹਿਆਂ ਲਾ ਕੇ ਧਰਿਆ ਹੁੰਦਾ ਅੰਦਰ, ਆਹ ਗੁੜ ਆਮ ਪਿਆ ਹੁੰਦਾ। ਚੱਕ ਚੱਕ ਬੱਕਲੀਆਂ 'ਚ, ਕਣਕ 'ਚ, ਸਾਬਤੀ ਕਣਕ 'ਚ ਰਿੰਨ੍ਹ ਕੇ ਗੁੜ ਹਾਰੇ 'ਚ ਧਰ ਦਿੰਦੀਆਂ ਬੁੜੀਆਂ, ਆਥਣ ਤੱਕ ਰਿੰਨ੍ਹੀ ਜਾਂਦੀਆਂ। ਠੰਡਾ ਕਰਕੇ ਸ਼ਾਮ ਨੂੰ ਬੱਕਲੀਆਂ ਦਾ ਬੱਠਲ ਭਰ ਕੇ ਮਾਰਦੀਆਂ ਵਿੱਚ ਗੁੜ। ਤੇ ਤਾਜ਼ੀ ਮੈਂਸ ਨੂੰ ਹਰੇਕ ਨੂੰ ਕੀ ਕਰਦੇ ਤੇ ਪਹਿਲਾਂ ਕਿਲੋ ਗੁੜ ਮਾਰਦੇ, ਕਿਲੋ 1.5 ਕਿਲੋ ਜਿਹੜਾ ਆਪਣਾ ਹੁਣ ਕਹਿ ਦਿੰਦੇ ਨੇ, ਹਰੇਕ ਹੀ ਕਹਿ ਦਿੰਦੇ, ਆਪਾਂ ਤਾਂ ਕੀ ਵੀ ਹੁਣ ਜਦੋਂ ਮੈਂਸ ਤਾਜ਼ੀ ਸੂੰਦੀ, ਉਹ ਬੋਹਲੀ ਅੱਗੇ ਬੁੜੇ ਪਿਆਇਆ ਕਰਦੇ ਗੁੜ ਪਾ ਕੇ। ਹੁਣ ਕਹਿੰਦੇ ਮੈਸਾਂ ਦਾ ਲੀਵਰ ਏ ਖੜ੍ਹ ਜੂ, ਕਹਿੰਦੇ ਮੈਂਸ ਕੱਖ ਛੱਡ ਜੂਗੀ। ਤੇ ਆਪਾਂ ਵੀ ਉਹੇ ਜਿਹੇ ਹੋ ਰਹੇ, ਮੈਂ ਆਪ ਵੀ, ਪਰ ਅਸੀਂ ਚਲੋ ਕੁਛ ਹੱਦ ਤੱਕ ਆ ਵੀ ਅੱਗੇ ਮਿੱਠਾ ਸੋਡਾ ਮੈਸਾਂ ਨੂੰ ਪਾਇਆ ਕਰਦੇ, ਹਲਦੀ ਮੈਸਾਂ ਨੂੰ ਪਾਉਂਦੇ, ਗੁੜ ਘਰ ਦਾ ਪਾਉਂਦੇ, ਕਣਕ ਘਰ ਦੀ ਪਾਉਂਦੇ, ਜਿਹੜੇ ਕੱਖ ਹਰਾ ਚਾਰਾ 12 ਮਹੀਨੇ 30 ਦਿਨ ਆਪਣੇ ਖੇਤਾਂ 'ਚ ਹੁੰਦਾ। ਹੁਣ ਬਈ ਸੁੱਖ ਦੇ ਸਾਧਨ ਏ ਇੰਨੇ ਬਣਾ ਲਏ, ਅੱਗੇ ਹੜੰਬਿਆਂ ਦੀ ਤੂੜੀ ਹੋਇਆ ਕਰਦੀ। ਵੀ ਜਿਹੜਾ ਆਪਾਂ ਨੇ ਤਾਂ ਆਪਸੀ ਆਪਦਾ ਸਿਸਟਮ ਤਾਂ ਖਰਾਬ ਜਿਹੜਾ ਕਰ ਲਿਆ, ਕਰ ਲਿਆ, ਆਪਾਂ ਨੇ ਤਾਂ ਆਪਦੇ ਪਸ਼ੂਆਂ ਦਾ ਵੀ ਕਰ ਲਿਆ ਯਾਰ। ਹੁਣ ਮੈਂਸ ਯਾਰ ਖੁੱਲ੍ਹੀ ਆਜ਼ਾਦ ਅੱਗੇ ਇੱਥੋਂ ਤੁਰ ਕੇ ਖੇਤ ਜਾਇਆ ਕਰਦੀ, ਖੇਤਾਂ 'ਚ ਜਾ ਕੇ ਮੈਸਾਂ ਦਰਖਤਾਂ ਥੱਲੇ ਬੰਨ੍ਹ ਦਿੰਦੇ, ਨਿੰਮ ਲੱਗੇ ਹੁੰਦੇ, ਨਿੰਮਾਂ ਥੱਲੇ ਖੜ੍ਹਦੀ ਉਹ ਮੈਸਾਂ, ਫਲੂਮਣਾਂ ਖਾਂਦੀਆਂ, ਟੂਣੀਆਂ ਤੋੜ ਤੋੜ ਕੇ, ਉਹ ਕੀੜਾ ਜੀ ਜੰਤੂ ਬਣਦੀ ਨਹੀਂ ਤੀ ਅੰਦਰ। ਤੇ ਹੁਣ ਕੀੜਿਆਂ ਦੀਆਂ ਗੋਲੀਆਂ ਦੇਣ ਲੱਗ ਗਏ। ਅੱਗੇ ਗੁੜ ਹੁੰਦਾ ਘਰ ਦਾ, ਭੇਲੀਆਂ ਗੁੜ ਦੀਆਂ ਮੈਸਾਂ ਨੂੰ ਬੱਕਲੀਆਂ 'ਚ ਪਾ ਕੇ ਗੁੜ ਦਿੰਦੇ, ਮੈਸ ਅੰਦਰੋਂ ਕਣ ਚੱਲਦੀ ਫਿਰ ਕੋਈ ਐਨ ਸਾਫ਼, ਵਿੱਚ ਝੋਟਾ ਇੱਕ ਅੱਧਾ ਰੱਖੀ ਹੁੰਦਾ ਤੀ ਤੇ ਪਤਾ ਹੀ ਨਹੀਂ ਲੱਗਦਾ ਤੀ ਕਿਹੜੇ ਵੇਲੇ ਮੈਸ ਗੱਭਣ ਹੋ ਗਈ, ਕਿਹੜੇ ਵੇਲੇ ਸੂ ਪਈ। ਅਰ ਕੱਟੀਆਂ ਦੇ ਐਂ ਲਾਰੇ ਹੁੰਦੇ, ਮਗਰ ਬੱਚੇ ਉਨੀ ਤਿਆਰ ਹੋਈ ਜਾਂਦੇ ਤੇ, ਤੇ ਬੁੜੇ ਵੇਚ ਵੇਚ ਕੱਟੀਆਂ ਤਿਆਰ ਕਰ ਝੋਟੀਆਂ ਜ਼ਮੀਨਾਂ ਲਈ ਜਾਂਦੇ ਤੇ ਖਰੀਦੀ ਜਾਂਦੇ ਤੇ। ਹੁਣ ਯਾਰ ਸਾਲਾ ਸਿਸਟਮ ਹੈ, ਬੱਚਾ ਪਾਲਣਾ ਇੱਕ ਇੰਨਾ ਔਖਾ ਹੋ ਗਿਆ ਇੱਕ ਫਾਰਮਰ ਨੂੰ। ਐਂ ਲਾ ਲਓ ਵੀ ਜਿਹੇ ਜਿਹੇ ਆਪਾਂ ਇਹ ਸਿਸਟਮ ਕਰ ਲਏ ਨਾ, ਆਪਾਂ ਨੂੰ ਅੱਜ ਬੱਚਾ ਤਿਆਰ ਕਰਨ ਖਾਤਰ ਜਦੋਂ ਤੱਕ ਮੱਝ ਸੂੰਦੀ ਹੈ, 1.5 ਤੋਂ 2 ਲੱਖ ਰੁਪਈਆ ਚਾਹੀਦਾ ਇੱਕ ਕੱਟੀ ਨੂੰ ਤਿਆਰ ਕਰਨ ਵਾਸਤੇ। ਉਹਨੂੰ ਆਪਾਂ ਨਾਲੇ ਦਾਣਾ ਫੱਕਾ, ਦੁੱਧ ਦਾ ਸਾਰਾ ਕੁਛ। ਪਹਿਲਾਂ ਬੁੜੇ ਲੱਸੀ ਘਰੇ ਆਮ ਹੁੰਦੀ, ਸਰ੍ਹੋਂ ਦਾ ਤੇਲ ਪਾ ਕੇ ਬਟਲੀ ਧਰ ਦਿੰਦੇ, ਗੁੜ ਦੀ ਰੋੜੀ ਸੁੱਟ ਦਿੰਦੇ, ਨੂਣ ਖੁਰਲੀਆਂ 'ਚ ਐਡੇ ਐਡੇ ਡਲੇ ਪਏ ਰਹਿੰਦੇ। ਮੈਸਾਂ ਆਪੇ ਚੱਟ ਲੈਂਦੀਆਂ ਤੀਆਂ, ਆਥਣ ਤੱਕ ਖੇਤ 'ਚ ਘੁੰਮ ਕੇ ਆਂਦੀਆਂ, ਟੋਭੇ 'ਚ ਗੇੜਾ ਗੂੜਾ ਦੇ ਕੇ ਘਰੇ ਆ ਕੇ ਆਂਦੇ ਨੂੰ ਖੁਰਲੀਆਂ ਭਰੀਆਂ ਪਈਆਂ ਹੁੰਦੀਆਂ, ਦਾਣਾ ਆਟਾ ਘਰ ਦਾ। ਹੁਣ ਲੈ ਆਟਾ ਹੀ ਬੰਦ ਕਰ ਗਏ, ਕਹਿੰਦੇ ਜੀ ਕਣਕ ਏ, ਅਨਾਜ ਏ 45% ਪਾਉਣਾ ਚਾਹੀਦਾ, ਵੀ ਅਨਾਜ 45 ਤੋਂ ਵੱਧ ਨਾ ਪਾਓ।
ਤੇ ਅੱਗੇ ਤਾਂ ਆਟੇ ਬੁੜੇ ਘਰੇ ਖੁਰਲੀਆਂ 'ਚ ਮਾਰਦੇ ਬਠਲੀ ਬਠਲੀ ਆਟੇ ਦੀ, 2-2, 3-3 ਕਿਲੋ ਮੈਂਸ ਨੂੰ। ਤੇ ਖਲ ਘਰ ਦੀ, ਵੜੇਵੇਂ ਹੁੰਦੇ, ਪਕਾਹ ਹੁੰਦੀ ਘਰ ਦੀ, ਕੋਹਲੂ ਤੇ ਕਢਾ ਕੇ ਸਰ੍ਹੋਂ ਦੀ ਖਲ ਘਰ ਦੀ ਹੁੰਦੀ, ਕਣਕ ਘਰ ਦੀ ਹੁੰਦੀ, ਗੁੜ ਘਰ ਦਾ ਹੁੰਦਾ, ਤੇ ਏਸੇ ਚੀਜ਼ਾਂ ਦੇ ਮੈਸਾਂ ਦੁੱਧ ਕੱਢੀ ਜਾਂਦੀਆਂ ਨੇ। ਵੀ ਹੁਣ ਤੁਸੀਂ ਆਪ ਦੱਸਿਓ ਵੀ ਇਸ ਗੱਲਾਂ ਨਾਲ ਆਪਾਂ ਕਿੰਨੇ ਕੁ ਸਹਿਮਤ ਆਂ ਯਾਰ। ਹੁਣ ਦੇਖੋ, ਡੇਅਰੀ ਫਾਰਮ ਬਣਾਉਣ ਨੂੰ ਤਾਂ ਹਰੇਕ ਬੰਦਾ ਕਹਿੰਦਾ ਵੀ ਮੈਂ ਡੇਅਰੀ ਫਾਰਮ ਬਣਾ ਲਾਂ, ਮੈਂ ਡੇਅਰੀ ਫਾਰਮ ਚਲਾ ਲਾਂ, ਪਰ ਇਹ ਫਾਰਮ ਉਦੋਂ ਤੱਕ ਕਾਮਯਾਬ ਹੋਊਗਾ ਜਦੋਂ ਪਸ਼ੂ ਨੂੰ ਆਪਦੀ ਆਜ਼ਾਦੀ ਆਪ ਮਿਲੂਗੀ ਵੀ ਹਾਂ, ਮੈਂ ਆਹ ਕੰਮ ਇੱਥੇ ਮੈਂ ਲੇਟਣਾ। ਹੁਣ ਆਹ ਮੈਂਸ ਅਸੀਂ 10 ਮਿੰਟ ਛੱਡੀ ਤੀ, ਕੱਚੇ 'ਚ ਆਹ ਮਿੱਟੀ 'ਚ ਲੇਟਾਂ ਮਾਰ ਰਹੀ ਹੈ, ਮਸਤ ਹੋ ਰਹੀ ਹੈ, ਮਨ ਇਹਦਾ ਪੂਰਾ ਖੁਸ਼ ਹੈ ਹੁਣ। ਵੀ ਇੱਕ ਪਾਸੇ ਡੰਗਰ ਖੁਰਲੀਆਂ ਤੇ ਤਾਣੇ ਖੜ੍ਹੇ ਨੇ ਸਾਡੇ ਤੇ ਵੀ, ਪਰ ਮੈਂ ਤਾਂ ਹੁਣ ਕੁਛ ਹੱਦ ਤੱਕ ਇਹ ਸੋਚਿਆ ਵੀ ਜਿੰਨੇ ਕੁ ਆਪਾਂ ਪਸ਼ੂ ਰੱਖਾਂਗੇ, ਇੱਕ ਤਾਂ ਮਗਰ ਉਹਦੇ ਮੈਂ ਹੁਣ ਪਿੱਛੇ ਜਿਹੜਾ ਆਪਣਾ ਥਾਂ ਰੱਖਿਆ, ਉੱਥੇ ਦਰਖਤ ਲਾਊਂਗਾ ਮੈਂ ਵੱਧ ਤੋਂ ਵੱਧ, ਨਿੰਮ, ਡੇਕਾਂ ਤੇ ਬੋਹੜ ਬੂਹੜ ਲਾ ਕੇ, ਪਿੱਪਲ ਵੀ ਲਾਵਾਂਗੇ ਵਿੱਚ। ਵਿੱਚ ਕਹਿ ਦਿੰਦੇ ਨੇ ਵੀ ਪਿੱਪਲ ਵੀ ਮਾੜਾ ਹੈ ਜੀ, ਜਾਮਣ ਵੀ ਮਾੜੀ ਹੈ ਜੀ, ਬੋਹੜ ਮਾੜਾ ਹੈ, ਵਿੱਚ ਲਾਵਾਂਗੇ ਬਾਈ। ਤੇ ਖੁੱਲ੍ਹਾ ਡੰਗਰ ਪਿੱਛੇ ਗੇਟ ਖੋਲ੍ਹਤਾ, ਇੱਕ ਬਣਾਵਾਂਗੇ ਤਲਾਅ ਵਿੱਚ ਕੱਚਾ, ਜਿਵੇਂ ਆਪਣਾ ਟੋਭਾ ਹੁੰਦਾ ਤੀ, ਤੇ ਉਹ ਤਲਾਅ ਦੇ ਵਿੱਚ ਮੈਸਾਂ ਖੁੱਲ੍ਹੀਆਂ ਨਹਾ ਧੋ ਕੇ ਜਦੋਂ ਜੀਅ ਕਰੇ ਬਾਹਰ ਕੱਚੇ 'ਚ ਫਿਰਨ, ਆਥਣੇ ਧਾਰਾਂ ਟਾਈਮ ਅੰਦਰ ਵਾੜਿਆ ਕਰੂੰ। ਮੈਂ ਤਾਂ ਗੇਟ ਲਾ ਕੇ ਮਗਰ 3 ਕਨਾਲਾਂ ਬਗਲ ਕੇ ਪਾ ਕੇ ਮਿੱਟੀ ਵਿੱਚ ਛੱਡੂੰਗਾ। ਵੀ ਯਾਰ ਬੱਚੇ ਇੰਨੀ ਛੇਤੀ ਤਿਆਰ ਹੋਣਗੇ, ਦੇਖਿਓ ਤੁਸੀਂ, ਜਦੋਂ ਨਾਲ ਖੇਡਦੇ, ਹੱਸਦੇ, ਟੱਪਦੇ, ਨੱਚਦੇ ਫਿਰੇ। ਹੁਣ ਸਿਸਟਮ ਹੈ, ਆਪਾਂ ਬਾਹਰਲੀਆਂ ਕੰਟਰੀਆਂ ਦੇ ਤਾਂ ਬਾਈ ਸਿਸਟਮ ਹੋਰ ਨੇ। ਆਪਾਂ ਚਾਰ ਵੀ ਉੱਥੋਂ ਦੇਖ ਕੇ ਲਿਆਏ, ਆਪਾਂ ਫੀਡ ਫਾਰਮੂਲੇ ਵੀ ਉੱਥੋਂ ਦੇਖ ਕੇ ਲਿਆਏ, ਆਪਾਂ ਮੰਨ ਲਓ ਖੁਰਕ ਕਰਨ ਵਾਲੇ ਜਾਂ ਧਾਰਾਂ ਕੱਢਣ ਵਾਲੀਆਂ ਮਸ਼ੀਨਾਂ ਵੀ ਬਾਹਰ ਵਾਲੀਆਂ। ਉਹਨਾਂ ਦੇ ਤਾਂ ਹਜ਼ਾਰ ਹਜ਼ਾਰ, 2-2 ਹਜ਼ਾਰ ਗਾਵਾਂ ਦੇ ਫਾਰਮ ਨੇ। ਉਹਨਾਂ ਦਾ ਤਾਂ ਸਿਸਟਮ ਬਾਈ ਹੋਰ ਨੇ, ਉਹਨਾਂ ਦਾ ਤਾਂ ਦੁੱਧ ਵੀ ਮੰਨ ਲਓ ਸਾਰਾ ਦੇਖ ਰੇਖ 'ਚ ਵਿਕਣਾ। ਹੁਣ ਆਪਾਂ ਤਿਆਰ ਕਰਕੇ ਦੁੱਧ ਇੰਨੇ ਡੰਗਰ ਪਾਲ ਕੇ ਵੇਚ ਕੇ ਆਉਂਦੇ ਹਾਂ ਅੱਗੇ 50 ਰੁਪਈਆਂ ਨੂੰ, 40 ਰੁਪਈਆਂ ਨੂੰ, ਆਪਾਂ ਤਾਂ ਡੇਅਰੀਆਂ ਤੱਕ ਹੀ ਸੀਮਿਤ ਰਹਿ ਗਏ। ਥੋੜ੍ਹਾ ਜਿਹਾ ਇਹਨੂੰ ਸਿਸਟਮ ਨਾਲ ਇੱਕ ਤਾਂ ਪਸ਼ੂ ਦੀ ਆਜ਼ਾਦੀ ਕਰ ਦਿਓ। ਆਹ ਜਿਹੜੇ ਪੈਪ ਪੂਪ 4-4, 4.5 ਫੁੱਟ ਤੇ ਰੱਖ ਰੱਖ ਪਸ਼ੂ ਨੂੰ ਕੈਦ ਕਰਤੀ, ਜਿਹਨੇ ਲਾ ਰੱਖੇ ਨੇ, ਚਲੋ ਉਹ ਉਹਦੀ ਮਰਜ਼ੀ, ਆਪਾਂ ਕਿਸੇ ਨੂੰ ਬੁਰਾ ਭਲਾ ਨਹੀਂ ਕਹਿੰਦੇ। ਇਹ ਇੱਕ ਤਾਂ ਇਹਦੀ ਕੈਦ ਹੈ ਜਿਹੜੀ ਉਹ ਬੰਦ ਕਰੋ, ਪਸ਼ੂ ਨੂੰ ਸਟ੍ਰੈਸ ਚੋਂ ਬਾਹਰ ਕੱਢੋ, ਆਜ਼ਾਦੀ 'ਚ ਉਹਨੂੰ ਮਾੜਾ ਮੋਟਾ। ਜਿੱਥੇ ਤੁਸੀਂ ਇੱਕ ਕਨਾਲ ਬਗਲੋਗੇ, ਉੱਥੇ ਅੱਧੀ ਕਨਾਲ ਇਹਨੂੰ ਕੱਚੇ ਵਾਸਤੇ ਜ਼ਰੂਰ ਬਗਲੋ। ਜਿੱਥੇ ਤੁਸੀਂ ਇੰਨਾ ਕਰੋਗੇ, ਇੱਕ ਬਰਾਂਡਾ ਘੱਟ ਪਾ ਲਓ, ਇੱਕ ਬਰਾਂਡਾ ਜਿਹਦੇ ਜਗ੍ਹਾ ਥੋੜ੍ਹੀ ਹੈ, ਇੱਕ ਬਰਾਂਡੇ 'ਚ ਅੰਦਰ ਬੰਨ੍ਹਣ ਨੂੰ, ਇੱਕ ਬਾਹਰ ਕੱਚੇ 'ਚ।
ਥੋੜ੍ਹਾ ਜਿਹਾ ਇਹਨਾਂ ਨੂੰ ਵੀ ਮਾਰਨ ਮੂਰਨ ਵਾਲਾ ਜਿਹੜਾ ਕਈ ਬੰਦੇ ਕਹਿੰਦੇ ਨੇ ਵੀ ਸਿੰਗ ਫਸਾਉਂਦੀਆਂ ਨੇ ਇੱਕ ਦੂਜੇ ਨਾਲ, ਐ ਖਾਸ ਕੁਛ ਨਹੀਂ ਹੁੰਦਾ। ਸਾਡੇ ਲਵੇ ਰੋਜ਼ ਨਵੀਆਂ ਮੈਸਾਂ ਆਉਂਦੀਆਂ ਨੇ, 15 ਤੋਂ 20 ਮਿੰਟ ਮੈਂਸ ਜ਼ਿਆਦਾ ਭਿੜਦੀ ਨਹੀਂ, ਉਦੋਂ ਬਾਅਦ ਆਪੇ ਹਟ ਹੁਟ ਜਾਂਦੀ ਹੈ। ਤੇ ਹੌਲੀ ਹੌਲੀ ਇਹਨਾਂ ਨੂੰ ਵਿੱਚ ਆਜ਼ਾਦ ਰਹਿਣਾ ਸਿਖਾਓ ਤੇ ਗੁੜ ਗੜ ਘਰ ਦਾ ਡੇਗੋ, ਨੂਣ ਖੁਰਲੀਆਂ 'ਚ ਡੇਗ ਕੇ ਰੱਖੋ, ਹਲਦੀ ਮਿੱਠਾ ਸੋਡਾ 2-4 ਦਿਨਾਂ ਬਾਅਦ ਡੇਗੋ। ਇਹ ਆਪਦਾ ਮਾੜਾ ਮੋਟਾ ਗੰਨਾ ਲਾ ਕੇ ਆਪਦਾ ਤੁਸੀਂ ਸਾਲ ਦਾ ਕੋਟਾ ਗੁੜ ਗੜ ਤਿਆਰ ਕਰੋ, ਠੀਕ ਹੈ। ਜੇ ਤੁਹਾਨੂੰ ਮੇਰੀਆਂ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, Reddu Dairy farm page ਨੂੰ ਫੋਲੋ ਕਰਿਓ।